ਹੈਲੋ ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਤੇ ਅੱਜ ਆਪਾਂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਸ਼ੁਰੂ। ਹੋਰ ਤੁਸੀਂ ਸੁਣਾਓ, ਕੀ ਹਾਲ ਚਾਲ ਆ? ਤੇ ਅੱਜ ਦਾ ਆਪਾਂ ਜਿਹੜੀ ਵੀਡੀਓ ਸ਼ੁਰੂ ਕਰਨ ਲੱਗੇ ਹਾਂ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਇੱਕ ਆਸਾਨ ਜਿਹੀ ਰੈਮੇਡੀ ਲੈ ਕੇ ਆਏ ਹਾਂ, ਜਿਹੜੇ ਜਿਹਦੇ ਨਾਲ ਤੁਹਾਡਾ ਜਿਹੜਾ ਚਿਹਰਾ ਵਾ ਬਹੁਤ ਹੀ ਸੋਹਣਾ ਸਾਫ਼ ਵੀ ਰਹੂਗਾ। ਔਰ ਜੇ ਤੁਹਾਡਾ ਚਿਹਰੇ ਤੇ ਥੋੜ੍ਹੇ ਕਿਸੇ ਵੀ ਤਰ੍ਹਾਂ ਦੇ ਜਿਹੜੇ ਦਾਗ ਆ ਜਾਂ ਸਕਿਨ ਜਿਹੜੀ ਆ ਉਹਦਾ ਕਲਰ ਫੇਅਰ ਨਹੀਂ ਆ, ਤੇ ਤੁਸੀਂ ਆਹ ਵਾਲੀ ਚੀਜ਼ ਟਰਾਈ ਕਰੋ, ਤੁਹਾਡਾ ਚਿਹਰਾ ਇਹਦੇ ਨਾਲ ਇੱਕਦਮ ਸਾਫ਼ ਹੋ ਜਾਊਗਾ। ਬਾਕੀ ਕਹਿਣ ਦੇ ਨਾਲ ਨਹੀਂ ਹੁੰਦਾ ਵਾ, ਦੇਖੋ ਇੰਨਾ ਕਰਨਾ ਵੀ ਪੈਂਦਾ ਵਾ। ਬਹੁਤ ਭੈਣਾਂ ਦੇ ਕਮੈਂਟ ਆ ਜਾਂਦੇ ਆ ਕਿ ਭੈਣੇ ਸਾਨੂੰ ਨਾ ਕੋਈ ਤੁਸੀਂ ਜੋ ਚੀਜ਼ ਬਣਾਉਂਦੇ ਉੱਤੇ ਕੈਮਰਾ ਨਹੀਂ ਵਿਖਾਉਂਦੇ, ਸਾਨੂੰ ਦੱਸਦੇ ਨਹੀਂ ਆ। ਤੇ ਭੈਣੇ ਆਪਾਂ ਜੋ ਵੀ ਚੀਜ਼ ਬਣਾਉਂਦੇ ਆ ਤੁਹਾਨੂੰ ਤੇ ਸਭ ਚੀਜ਼ ਵਿਖਾਈ ਦੀ ਆ। ਸਭ ਤੋਂ ਪਹਿਲਾਂ ਆਪਾਂ ਇੱਕ ਜਿਹੜੀ ਆ ਕੌਲੀ ਲੈ ਲਈ ਆ, ਤੇ ਉਸ ਤੋਂ ਬਾਅਦ ਆਪਾਂ ਦੇਖੋ ਦੁੱਧ ਆਪਾਂ ਜਿਹੜਾ ਲਿਆ ਵਾ ਉਹ ਆਪਾਂ ਕੱਚਾ ਵੀ ਲੈ ਲੈ ਸਕਦੇ ਆ, ਜੇ ਉਬਾਲਿਆ ਹੋਇਆ ਠੰਡਾ ਹੋਇਆ ਉਹ ਵੀ ਲੈ ਸਕਦੇ ਆ। ਹੋਵੇ ਠੰਡਾ ਭਾਵੇਂ ਫਰਿੱਜ ਦੇ ਵਿੱਚ ਰੱਖਿਆ ਹੋਵੇ। ਤੇ ਆਪਾਂ ਜਿਹੜਾ ਦੁੱਧ ਆ ਉਹ ਲੈ ਲਿਆ ਵਾ, ਕੋਈ ਦੋ ਤਿੰਨ ਚਮਚ ਲੈ ਲਿਆ ਵਾ ਨਾ, ਜ਼ਿਆਦਾ ਨਹੀਂ ਲਿਆ, ਦੋ ਤਿੰਨ ਚਮਚ ਆਪਾਂ ਲਿਆ ਵਾ। ਤੇ ਉਹਦੇ ਵਿੱਚ ਆਪਾਂ ਪਾਵਾਂਗੇ ਇੱਕ ਵੱਡਾ ਚਮਚ ਚੌਲਾਂ ਦਾ ਆਟਾ, ਠੀਕ ਹੈ। ਚੌਲਾਂ ਦਾ ਆਟਾ ਬਾਜ਼ਾਰ ਵਿੱਚੋਂ ਬੜੇ ਆਰਾਮ ਨਾਲ ਮਿਲ ਜਾਂਦਾ, ਜੇ ਨਾ ਮਿਲੇ ਤਾਂ ਤੁਸੀਂ ਇਹਨੂੰ ਘਰੇ ਵੀ ਪੀਸ ਕੇ ਤਿਆਰ ਕਰ ਸਕਦੇ ਆ। ਪੀਸ ਕੇ ਇਹਨੂੰ ਆਪਣੇ ਇਹਦੇ ਵਿੱਚ ਮਿਕਸੀ 'ਚ, ਤੇ ਤੁਸੀਂ ਇਹਨੂੰ ਬਰੀਕ ਛਾਨਣੀ ਦੇ ਨਾਲ ਛਾਣ ਲੈਣਾ ਵਾ, ਕਿਉਂਕਿ ਜੇ ਇਹਦੇ ਵਿੱਚ ਥੋੜ੍ਹੇ ਜਿਹੇ ਹਲਕੇ ਜਿਹੇ ਕਣ ਰਹਿ ਗਏ ਤੇ ਫਿਰ ਆਪਣੇ ਮੂੰਹ ਤੇ ਜਿਹੜੇ ਆ ਨਾ ਇਹ ਮਤਲਬ ਜਿਸ ਤਰ੍ਹਾਂ ਆਪਾਂ ਲਗਾਵਾਂਗੇ ਨਾ ਤੇ ਦਾਣੇ ਵਾਂਗੂ ਸਾਨੂੰ ਗੜੂਗੇ, ਕਿਉਂਕਿ ਆਪਾਂ ਕਦੀ ਵੀ ਇਹਦੀ ਕਰੀਮ ਬਣਾਉਣੀ ਹੋਵੇ ਤੇ ਇੱਕਦਮ ਬਿਲਕੁਲ ਇੱਕਦਮ ਮੁਲਾਇਮ ਹੋਣਾ ਚਾਹੀਦਾ ਵਾ। ਆ ਦੇਖੋ ਆਪਾਂ ਇਹਦੀ ਬਹੁਤ ਹੀ ਸੋਹਣੀ ਜਿਹੜੀ ਆ ਕਰੀਮ ਤਿਆਰ ਕਰਨ ਦੇ ਆ। ਔਰ ਇਹਦੇ ਵਿੱਚ ਆਪਾਂ ਹੋਰ ਇੱਕ ਥੋੜ੍ਹਾ ਜਿਹਾ ਕੀ ਪਾਵਾਂਗੇ, ਅੱਧਾ ਚਮਚ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਟਾ ਹੋਰ ਪਾਉਂਦੇ, ਕਿਉਂਕਿ ਇਹ ਥੋੜ੍ਹਾ ਜਿਹਾ ਪਤਲੀ ਸੀ, ਇਸ ਕਰਕੇ ਮੈਨੂੰ ਥੋੜ੍ਹਾ ਹੋਰ ਗਾੜ੍ਹਾ ਕੀਤਾ ਤਾਂ ਕਿ ਆਪਾਂ ਜਦੋਂ ਇਹਦਾ ਫੇਸ਼ੀਅਲ ਕਰੀਏ ਆਪਣੇ ਮੂੰਹ ਤੇ, ਤੇ ਇਹ ਥੱਲੇ ਨੂੰ ਨਾ ਡਿੱਗੇ, ਚੰਗੀ ਤਰ੍ਹਾਂ ਸਾਡੀ ਸਕਿਨ ਤੇ ਲੱਗ ਸਕੇ। ਚੰਗੀ ਤਰ੍ਹਾਂ ਪਹਿਲਾਂ ਆਪਾਂ ਇਹਨੂੰ ਫੈਟ ਲੈਣਾ ਵਾ, ਕਿਉਂਕਿ ਜਦੋਂ ਆਪਾਂ ਇਹਨੂੰ ਦੁੱਧ ਵਿੱਚ ਜਾਂ ਕਿਸੇ ਚੀਜ਼ 'ਚ ਪਾਉਂਦੇ ਹਾਂ ਚੌਲਾਂ ਦੇ ਆਟੇ ਨੂੰ, ਤੇ ਇਹ ਬਹੁਤ ਜ਼ਿਆਦਾ ਫੁੱਲਦਾ ਵਾ, ਹੈ ਨਾ। ਤੇ ਇਹ ਆਪਣਾ ਜਿਹੜਾ ਵਾ ਕਿੰਨਾ ਕੁ ਇਹਨੇ ਫੁੱਲਣਾ ਵਾ ਸਾਨੂੰ ਪਤਾ ਲੱਗ ਜਾਂਦਾ। ਫਿਰ ਅਸੀਂ ਦੂਸਰੀ ਚੀਜ਼ ਜਿਹੜੀ ਪਾਉਣੀ ਆ ਤੇ ਫਿਰ ਉਸੇ ਤਰੀਕੇ ਨਾਲ ਇਹਦੇ ਵਿੱਚ ਪਾਵਾਂਗੇ, ਠੀਕ ਹੈ। ਬਿਲਕੁਲ ਸੋਹਣੀ ਜਿਹੀ ਕਰੀਮ ਤਿਆਰ ਹੋ ਗਈ ਆ। ਭੈਣਾਂ ਜਿਸ ਤਰ੍ਹਾਂ ਕਹਿ ਦਿੰਦੀਆਂ ਭੈਣੇ ਤੁਸੀਂ ਸਮਾਨ ਪਾਇਆ ਸਾਨੂੰ ਦੱਸ ਪਤਾ ਨਹੀਂ ਲੱਗਾ, ਤੇ ਵੈਸੇ ਮੈਂ ਤੁਹਾਨੂੰ ਹਮੇਸ਼ਾ ਭੈਣੇ ਦਿਖਾ ਕੇ ਹੀ ਪਾਉਂਦੀ ਆ। ਤੇ ਬਾਕੀ ਇੱਕ ਦੋ ਭੈਣਾਂ ਦੇ ਕਮੈਂਟ ਸੀ ਕਿ ਭੈਣੇ ਪਤਾ ਨਹੀਂ ਲੱਗਦਾ ਵਾ। ਆ ਦੇਖੋ ਆਪਾਂ ਤੁਹਾਨੂੰ ਦਿਖਾ ਵੀ ਦਿੱਤਾ ਕਿ ਇਸ ਤਰ੍ਹਾਂ ਦੀ ਕਰੀਮ ਬਣ ਕੇ ਤਿਆਰ ਹੋ ਗਈ ਆ, ਠੀਕ ਆ।
ਇਸ ਤੋਂ ਬਾਅਦ ਜਿਹੜੀ ਆਪਾਂ ਇਹਦੇ ਵਿੱਚ ਅਗਲੀ ਚੀਜ਼ ਪਾਉਣੀ ਆ, ਉਹ ਵਾ ਨਾਰੀਅਲ ਦਾ ਤੇਲ। ਆ ਦੇਖੋ, ਨਾਰੀਅਲ ਦਾ ਤੇਲ ਆਪਾਂ ਪੰਜ ਤੋਂ ਛੇ ਬੂੰਦਾਂ ਇਹਦੇ ਵਿੱਚ ਪਾ ਲਿਆ ਵਾ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ ਵਾ। ਇਹ ਵਾਲੀ ਜਿਹੜੀ ਕਰੀਮ ਆਪਾਂ ਆਪਣੇ ਫੇਸ ਤੇ ਲਗਾ ਕੇ ਵੀ ਆਪਣਾ ਫੇਸ ਵੀ ਸਾਫ਼ ਕਰ ਸਕਦੇ ਹਾਂ, ਤੇ ਜੇ ਆਪਣੇ ਹੱਥਾਂ ਦਾ ਜਿਹੜਾ ਕਲਰ ਵਾ ਥੋੜਾ ਕਦੀ ਹੁੰਦਾ ਧੁੱਪੇ ਰਹਿ ਕੇ ਕਾਲਾ ਹੋ ਗਿਆ ਵਾ, ਜਾਂ ਜਿਸ ਤਰ੍ਹਾਂ ਆਹ ਜਿਹੜੀਆਂ ਗੰਢਾਂ, ਤੇ ਇਹ 'ਤੇ ਵੀ ਲਗਾ ਕੇ ਆਪਾਂ ਆਪਣੇ ਹੱਥਾਂ ਨੂੰ ਵੀ ਬਹੁਤ ਸੋਹਣਾ ਸਾਫ਼ ਕਰ ਸਕਦੇ ਹਾਂ। ਅਰਕਾਂ ਤੇ ਵੀ ਤੁਸੀਂ ਲਾ ਸਕਦੇ ਜੇ, ਬਹੁਤ ਸੋਹਣੀਆਂ ਸਾਫ਼ ਹੋ ਜਾਂਦੀਆਂ ਇਹਦੇ ਨਾਲ। ਇਹ ਚੰਗੀ ਤਰ੍ਹਾਂ ਹੁਣ ਪੂਰੀ ਚੰਗੀ ਤਰ੍ਹਾਂ ਮਿਕਸ ਹੋ ਕੇ ਇੱਕ ਥਿਕ ਕਰੀਮ ਬਣ ਗਈ ਆ, ਹਨਾ। ਉਸ ਤੋਂ ਬਾਅਦ ਆਪਾਂ ਇਹਨੂੰ ਆਪਣੇ ਚਿਹਰੇ ਤੇ ਲਗਾਉਣਾ ਵਾ। ਕੋਈ ਵੀ ਜਦੋਂ ਕਰੀਮ ਲਗਾਉਣੀ ਆ ਤਾਂ ਪਹਿਲਾਂ ਉਹਨੂੰ ਪੰਜ ਮਿੰਟ ਲਈ ਆਪਣੇ ਚਿਹਰੇ ਤੇ ਆਪਾਂ ਇਦਾਂ ਹੀ ਛੱਡ ਦੇਣਾ ਹੁੰਦਾ ਵਾ, ਤਾਂ ਕਿ ਉਹਦਾ ਅਸਰ ਵੀ ਸਾਡੇ ਚਿਹਰੇ ਤੇ ਚੰਗੀ ਤਰ੍ਹਾਂ ਹੋਵੇ। ਇਹ ਜਿਹੜੀ ਕਰੀਮ ਹੈ ਨਾ, ਆਪਾਂ ਇਹਨੂੰ ਮਲਣਾ ਨਹੀਂਗਾ, ਕਿਸੇ ਵੀ ਤਰ੍ਹਾਂ ਦੀ ਇਹਦੇ ਨਾਲ ਆਪਾਂ ਮਸਾਜ ਨਹੀਂ ਕਰਨੀ। ਪਹਿਲਾਂ ਆਪਾਂ ਇਹਨੂੰ ਪੰਜ ਮਿੰਟ ਲਈ ਆਪਣੇ ਚਿਹਰੇ ਤੇ ਲਗਾ ਦੇਣਾ ਵਾ। ਤੁਸੀਂ ਕਿਸੇ ਵੇਲੇ ਵੀ ਕਦੇ ਵੀ ਘਰ ਦੇ ਵਿੱਚ ਇਹਨੂੰ ਲਗਾ ਸਕਦੇ ਆ, ਸਵੇਰ ਦੇ ਵੇਲੇ ਲਗਾ ਲਓ, ਰਾਤ ਦੇ ਵੇਲੇ ਲਗਾ ਲਓ, ਇਹਦਾ ਕੋਈ ਟਾਈਮ ਟੇਬਲ ਨਹੀਂ ਹੈਗਾ। ਬਸ ਆਹੀ ਆ ਕਿ ਇਹਨੂੰ ਲਗਾਉਣ ਤੋਂ ਬਾਅਦ ਤੁਸੀਂ ਇੱਕ ਘੰਟੇ ਤੱਕ ਬਾਹਰ ਧੁੱਪ ਵਿੱਚ ਨਹੀਂ ਜਾਣਾ। ਚੰਗੀ ਤਰ੍ਹਾਂ ਆਪਾਂ ਇਹਨੂੰ ਲਗਾ ਲਿਆ ਆਪਣੇ ਫੇਸ ਤੇ। ਬਾਕੀ ਜਦੋਂ ਵੀ ਤੁਸੀਂ ਕਦੀ ਲਗਾਉਂਦੇ ਆ ਤੇ ਤੁਸੀਂ, ਹੁਣ ਮੈਂ ਤੇ ਵੀਡੀਓ ਸ਼ੂਟ ਕਰਨ ਡਈ ਆ, ਬਾਕੀ ਜੇ ਤੁਹਾਡੇ ਕੋਲ ਬਚ ਜਾਂਦੀ ਆ ਤਾਂ ਤੁਸੀਂ ਇਹਨੂੰ ਆਪਣੇ ਹੱਥਾਂ ਤੇ ਵੀ ਲਗਾ ਸਕਦੇ ਆ, ਕਿਉਂਕਿ ਹੱਥਾਂ ਤੇ ਵੀ ਲਗਾਉਣ ਦੇ ਨਾਲ ਬਹੁਤ ਸੋਹਣਾ ਫਾਇਦਾ ਹੁੰਦਾ ਵਾ। ਹੁਣ ਆਪਾਂ ਸਟੈਪ ਬਾਈ ਸਟੈਪ ਇਹਦੀ ਮਾਲਿਸ਼ ਨਹੀਂ ਕਰਨੀ ਹੈ। ਜਦੋਂ ਵੀ ਆਪਾਂ ਇਹਦੀ ਮਾਲਿਸ਼ ਜਿਹੜੀ ਆ ਨਹੀਂ ਕਰਨੀ, ਜਦੋਂ ਵੀ ਆਪਾਂ ਕਰਨਾ ਵਾ, ਆਪਾਂ ਜਦੋਂ ਪੰਜ ਮਿੰਟ ਨੂੰ ਕਰੀਮ ਨੂੰ ਇਸ ਤਰ੍ਹਾਂ ਆਪਣੇ ਚਿਹਰੇ ਤੇ ਚੰਗੀ ਤਰ੍ਹਾਂ ਲਗਾ ਲਿਆ, ਉਸ ਤੋਂ ਬਾਅਦ ਆਪਾਂ ਹਲਕੇ ਹੱਥ ਦੇ ਨਾਲ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਆਪਣੀ ਸਕਿਨ ਤੇ ਇਸ ਤਰ੍ਹਾਂ ਇਸ ਤਰ੍ਹਾਂ ਹਲਕੇ ਹੱਥ ਦੇ ਨਾਲ ਇਹਨੂੰ ਹਿਲਾਉਣਾ ਵਾ, ਤਾਂ ਕਿ ਜਿਹੜੀ ਕਰੀਮ ਆ ਉਹ ਸਾਡੀ ਸਕਿਨ ਦੇ ਅੰਦਰ ਜਾਵੇ। ਪੰਜ ਮਿੰਟ ਰੱਖਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਕਰਨਾ ਵਾ। ਜਦੋਂ ਪੰਜ ਮਿੰਟ ਰੱਖਣ ਤੋਂ ਬਾਅਦ ਜੇ ਥੋੜੀ ਜਿਹੀ ਸੁੱਕ ਜਾਂਦੀ ਆ ਤੇ ਤੁਸੀਂ ਦੋ ਚਾਰ ਬੂੰਦਾਂ ਹੱਥ ਤੇ ਦੁੱਧ ਦੀਆਂ ਪਾ ਲਓ, ਉਹਦੇ ਨਾਲ ਇਹ ਥੋੜੀ ਜਿਹੀ ਫਿਰ ਤੋਂ ਮੁਲਾਇਮ ਹੋ ਜੂਗੀ, ਕਿਉਂਕਿ ਚਿਹਰੇ ਤੇ ਪੰਜ ਮਿੰਟ ਰੱਖਣ ਨਾਲ ਨਾ ਥੋੜੀ ਜਿਹੀ ਆਠਰ ਹੀ ਜਾਂਦੀ ਹੁੰਦੀ ਆ।
ਇਹਦੇ ਨਾਲ ਇੱਕ ਤੇ ਤੁਹਾਡਾ ਜਿਹੜਾ ਸਕਿਨ ਦਾ ਕਲਰ ਆ, ਉਹ ਫੇਅਰ ਹੋਊਗਾ, ਇੱਕ ਤੋਂ ਦੋ ਟੋਨ ਤੱਕ ਫੇਅਰ ਹੋ ਜਾਊਗਾ। ਬਾਕੀ ਜੇ ਛੋਟੀਆਂ ਮੋਟੀਆਂ ਤੁਹਾਡੀਆਂ ਸਕਿਨ ਤੇ ਜਿਸ ਤਰ੍ਹਾਂ ਹਲਕੀਆਂ ਜਿਹੀਆਂ ਛਾਈਆਂ ਹੁੰਦੀਆਂ ਵਾ, ਹੈ ਨਾ, ਕਦੀ ਕਦੀ ਹੁੰਦਾ ਨਾ ਥੋੜ੍ਹੇ ਥੋੜ੍ਹੇ ਦਾਗ ਹੁੰਦੇ, ਜਿਸ ਤਰ੍ਹਾਂ ਬੱਦਲਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਦਾਗ ਹੁੰਦੇ, ਤੇ ਉਹ ਵੀ ਤੁਹਾਡੇ ਜਿਹੜੇ ਆ ਠੀਕ ਹੋ ਜਾਊਗੇ। ਬਾਕੀ ਮੈਂ ਤੁਹਾਨੂੰ ਇਹਨੂੰ ਉਤਾਰਨ ਤੋਂ ਬਾਅਦ ਤੁਹਾਨੂੰ ਇਹਦਾ ਰਿਜ਼ਲਟ ਵੀ ਦੱਸੂੰਗੀ, ਕਿਉਂਕਿ ਇਹਦਾ ਰਿਜ਼ਲਟ ਵੀ ਨਾਲੋਂ ਨਾਲ ਸਾਨੂੰ ਮਿਲ ਜਾਂਦਾ। ਬਹੁਤ ਹੀ ਸੋਹਣਾ, ਬਹੁਤ ਵਧੀਆ ਫੇਸ ਸਾਫ਼ ਕਰ ਹੁੰਦਾ ਵਾ। ਮੈਂ ਹੁਣ ਪੰਜ ਮਿੰਟ ਤੱਕ ਇਹਨੂੰ ਲਗਾ ਕੇ ਰੱਖ ਲਿਆ ਔਰ ਹੁਣ ਮੈਨੂੰ ਹੱਥ ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਹਲਕਾ ਹਲਕਾ, ਜ਼ਿਆਦਾ ਜ਼ੋਰ ਨਾਲ ਨਹੀਂ, ਹਲਕਾ ਹਲਕਾ ਇਹਨੂੰ ਆਪਣੇ ਹੱਥ ਦੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਸਲਾਉਂਦੀ ਹਾਂ, ਤਾਂ ਕਿ ਇਹ ਮੇਰੇ ਸਕਿਨ ਦੇ ਅੰਦਰ ਜਿਹੜੀ ਆ ਪੂਰੀ ਚਲ ਜੇ ਨਾ ਔਰ ਇਹਦਾ ਮੈਨੂੰ ਫਾਇਦਾ ਹੋਵੇ। ਪੰਜ ਮਿੰਟ ਤੱਕ ਮੈਂ ਆਪਣੇ ਹੱਥਾਂ ਦੇ ਨਾਲ ਇਹਨੂੰ ਇਸ ਤਰ੍ਹਾਂ ਕਰਨਾ ਵਾ। ਬਾਕੀ ਕੋਈ ਸਟੈਪ ਵਾਲੀ ਆਪਾਂ ਮਸਾਜ ਨਹੀਂ ਕਰਨੀ ਆ, ਨਾਰਮਲ ਆਪਾਂ ਇਦਾਂ ਮਲਣਾ ਵਾ ਇਹਨੂੰ ਬਸ, ਠੀਕ ਆ। ਤੇ ਪੰਜ ਮਿੰਟ ਆਪਾਂ ਪਹਿਲਾਂ ਇਦਾਂ ਲਗਾ ਲਿਆ, ਫਿਰ ਆਪਾਂ ਇਹਦੇ ਨਾਲ ਫੇਸ ਸਾਫ਼ ਕਰ ਲੈਣਾ। ਦੇਖ ਸਕਦੇ ਜੇ, ਦੇਖੋ ਭਈ ਆਪਾਂ ਜਿਹੜਾ ਆਪਣਾ ਚਿਹਰਾ ਵਾ ਉਹਨੂੰ ਪਾਣੀ ਦੇ ਨਾਲ ਕਰ ਲਿਆ ਵਾ ਸਾਫ਼, ਤੇ ਬਹੁਤ ਹੀ ਸੋਹਣਾ ਜਿਹੜਾ ਚਿਹਰਾ ਵਾ ਇੱਕਦਮ ਨਿਖਰ ਕੇ ਸਾਹਮਣੇ ਵੀ ਆਇਆ ਤੇ ਇਹਦੇ ਉੱਤੇ ਗਲੋ ਵੀ ਬਹੁਤ ਸੋਹਣਾ ਲੱਗਣ ਦਿਆ, ਕਿਉਂਕਿ ਚਿਹਰਾ ਮੇਰਾ ਬਹੁਤ ਹੀ ਜ਼ਿਆਦਾ ਚਮਕਣ ਦਿਆ ਵਾ। ਸਭ ਤੋਂ ਵੱਡੀ ਗੱਲ ਤੇ ਇਹ ਵਾ ਕਿ ਇਹ ਵਾਲੀ ਕਰੀਮ ਅਗਰ ਅਸੀਂ ਬਣਾ ਕੇ ਆਪਣੇ ਚਿਹਰੇ ਤੇ ਲਾਉਂਦੇ ਆ ਤੇ ਆਪਣਾ ਜਿਹੜਾ ਕਲਰ ਤੇ ਇੱਕ ਤੋਂ ਦੋ ਟੋਨ ਸਾਫ਼ ਹੁੰਦਾ ਹੀ ਆ, ਨਾਲ ਹੀ ਨਾਲ ਸਾਨੂੰ ਕਿਸੇ ਵੀ ਮੋਇਸਚਰਾਈਜ਼ਰ ਦੀ ਲੋੜ ਨਹੀਂ ਪੈਂਦੀ ਔਰ ਸਾਡੀ ਜਿਹੜੀ ਸਕਿਨ ਆ ਉਹ ਬਿਲਕੁਲ ਇੱਕਦਮ ਕੋਮਲ ਰਹਿੰਦੀ ਆ ਨਾ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ, ਸਕਿਨ ਬਹੁਤ ਸੋਹਣੀ ਇਹਦੇ ਨਾਲ ਸੌਫਟ ਇੱਕਦਮ ਵਧੀਆ ਰਹਿੰਦੀ ਆ ਔਰ ਨਾਲੇ ਸਾਡੇ ਸਕਿਨ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਧੂਲ ਮਿੱਟੀ ਹੋਵੇ, ਉਹ ਸਾਰੀ ਗੰਦਗੀ ਇਹਦੇ ਨਾਲ ਹਟ ਜਾਂਦੀ ਆ। ਚਿਹਰਾ ਬਿਲਕੁਲ ਸਾਫ਼ ਹੋ ਗਿਆ ਵਾ, ਦੇਖ ਸਕਦੇ ਜੇ। ਫਿਰ ਤੁਸੀਂ ਦੱਸੋ, ਤੁਸੀਂ ਕਦੋਂ ਲਗਾਉਂਦੇ ਇਹ ਵਾਲੀ ਕਰੀਮ? ਜੇ ਮੇਰੀ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਇੱਕ ਫਿਰ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।